ਮੇਰਾ ਨਾਮ ਮਾਸਟਰ ਰਾਜਿੰਦਰ ਭਦੌੜ, ਮੈਂ ਤਰਕਸ਼ੀਲ ਸੁਸਾਇਟੀ ਤੋਂ। ਤਰਕਸ਼ੀਲ ਸੁਸਾਇਟੀ ਦੇ ਵਿੱਚ ਮੇਰੀ ਡਿਊਟੀ ਸੂਬਾਈ ਜਥੇਬੰਦਕ ਮੁਖੀ ਦੇ ਤੌਰ ਤੇ ਹੈ। ਪਿਛਲੇ ਦਿਨਾਂ 'ਚ ਹੀ ਛੱਬੀ ਤਰੀਕ ਨੂੰ ਹੀ ਤਰਕਸ਼ੀਲ ਭਵਨ ਬਰਨਾਲੇ ਦੇ ਵਿੱਚ ਹੀ ਚਾਲੀ ਤੋਂ ਉੱਪਰ ਜਥੇਬੰਦੀਆਂ ਦੀ ਜਿਹੜੇ ਹਾਜ਼ਰ ਸੀ ਉਹਨਾਂ ਦੀ ਮੀਟਿੰਗ ਹੋਈ ਸੀ ਤੇ ਬਹੁਤ ਸਾਰੀਆਂ ਜਥੇ ਦਰਜਨਾਂ ਜਥੇਬੰਦੀਆਂ ਨੇ ਫਿਰ ਫੋਨ ਰਾਹੀਂ ਸਹਿਮਤੀ ਦਿੱਤੀ ਸੀ ਅੱਜ ਦੇ ਇਸ ਐਕਸ਼ਨ ਦੇ ਲਈ। ਅੱਜ ਦਾ ਜਿਹੜਾ ਐਕਸ਼ਨ ਸੀ ਇਹ ਫੌਰੀ ਤੌਰ ਤੇ ਜਿਹੜਾ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਤਿੰਨ ਫੌਜਦਾਰੀ ਕਾਨੂੰਨ ਜਿਹੜੇ ਅੱਜ ਤੋਂ ਲਾਗੂ ਕੀਤੇ ਜਾ ਰਹੇ ਆ, ਜਿਹੜੇ ਅਸੀਂ ਸਮਝਦੇ ਹਾਂ ਜਾਬਰ ਕਾਨੂੰਨ ਹੈ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਉੱਤੇ ਹੋਰ ਜਿਹੜਾ ਜ਼ਬਰ ਆ ਉਹ ਵਧਣਾ ਹੈਗਾ, ਉਹਨਾਂ ਨੂੰ ਰੱਦ ਕਰਾਉਣ ਲਈ ਸੰਕੇਤਕ ਤੌਰ ਤੇ ਉਹਨਾਂ ਦੀਆਂ ਕਾਪੀਆਂ ਸਾੜੀਆਂ ਤੇ ਨਾਲ ਹੀ ਜਿਹੜਾ ਪਿਛਲੇ ਜੂਨ ਦੇ ਅੱਧ ਦੇ ਵਿੱਚ ਦੁਨੀਆ ਦੀ ਮਸ਼ਹੂਰ ਲੇਖਕਾ ਜਿਹੜੀ ਭਾਰਤ ਦੀ ਵਸਨੀਕ ਹੈ, ਭਾਰਤ ਦੀ ਨਾਗਰਿਕ ਹੈ, ਅਰੁੰਧਤੀ ਰਾਏ ਅਤੇ ਪ੍ਰੋਫੈਸਰ ਸ਼ੇਖ ਸ਼ੌਕਤ ਹੁਸੈਨ, ਉਹਨਾਂ ਦੇ ਖਿਲਾਫ ਇੱਕ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਵੱਲੋਂ ਕੀਤੀ ਗਈ ਇੱਕ ਸੈਮੀਨਾਰ ਦੇ ਵਿੱਚ ਤਕਰੀਰ ਨੂੰ ਲੈ ਕੇ ਜਿਹੜਾ ਉਹਨਾਂ ਦੇ ਖਿਲਾਫ ਯੂਏਪੀਏ ਕਾਨੂੰਨ ਦੇ ਤਹਿਤ ਕਾਰਵਾਈ ਕਰਨ ਨੂੰ ਦਿੱਲੀ ਦੇ ਗਵਰਨਰ ਨੇ ਮਨਜ਼ੂਰੀ ਦਿੱਤੀ ਹੈ। ਅਸੀਂ ਉਹ ਯੂਏਪੀਏ ਦੀ ਜਿਹੜੀ ਦਿੱਤੀ ਮਨਜ਼ੂਰੀ ਹੈ ਉਹਨੂੰ ਰੱਦ ਕਰਨ ਤੇ ਉਹਨਾਂ ਤੋਂ ਜਿਹੜੇ ਇਹ ਝੂਠੇ ਜ਼ਬਰ ਕੇਸ ਪਾਏ ਗਏ ਆ ਦੋਹਾਂ ਦੇ ਉੱਤੇ, ਪ੍ਰੋਫੈਸਰ ਸ਼ੇਖ ਹੁਸੈਨ ਤੇ ਅਰੁੰਧਤੀ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਅੱਜ ਦਾ ਜਿਹੜਾ ਇਹ ਸਾਡਾ ਸੰਕੇਤਕ ਪ੍ਰੋਗਰਾਮ ਸੀ। ਤੇ ਇਸ ਤੋਂ ਬਾਅਦ ਇਸ ਦੀ ਅਗਲੀ ਕੜੀ ਵਜੋਂ ਜਲੰਧਰ ਵਿਖੇ ਇੱਕੀ ਜੁਲਾਈ ਨੂੰ ਪੂਰੀਆਂ ਪੰਜਾਬ ਪੱਧਰ ਦੀਆਂ ਲਗਭਗ ਸੱਠ ਜਥੇਬੰਦੀਆਂ ਨੇ ਉਹ ਕਨਵੈਨਸ਼ਨ ਕਰ ਰਹੀਆਂ ਤੇ ਉੱਥੇ ਵੱਡਾ ਪ੍ਰੋਟੈਸਟ ਹੋਣ ਜਾ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਕਾਨੂੰਨ ਲਾਗੂ ਹੋਏ, ਕਿੰਨਾ ਕੁ ਲੋਕਾਂ ਨੂੰ ਇਹਦਾ ਨੁਕਸਾਨ ਝੱਲਣਾ ਪਊ ਨੂੰ?
ਦੇਖੋ, ਨੁਕਸਾਨ ਵਾਲੀ ਗੱਲ ਤਾਂ ਪਹਿਲੀ ਗੱਲ ਇਹ ਹੈ ਕਿ ਜਿੱਥੋਂ ਤੱਕ ਗਰੀਬਾਂ ਦੀ ਗੱਲ ਆ, ਕਿਰਤੀਆਂ ਦੀ ਗੱਲ ਆ, ਨੁਕਸਾਨ ਤਾਂ ਪਹਿਲੇ ਕਾਨੂੰਨਾਂ ਦਾ ਹੀ ਬਹੁਤ ਸੀ। ਜਿਵੇਂ ਆਪਾਂ ਪਿਛਲੇ ਸਮੇਂ 'ਚ ਦੇਖਿਆ ਕਿ ਇਹ ਤਾਂ ਇਹ ਕਹਿ ਕੇ ਲਿਆ ਰਿਹਾ ਕਿ ਬਸਤੀਵਾਦੀ ਵੇਲੇ ਦੇ ਕਾਨੂੰਨਾਂ ਨੂੰ, ਅੰਗਰੇਜ਼ਾਂ ਵੇਲੇ ਦੇ ਕਾਨੂੰਨਾਂ ਨੂੰ ਅਸੀਂ ਹੁਣ ਬਦਲ ਕੇ ਨਵੇਂ ਲਿਆ ਰਹੇ ਹਾਂ, ਪਰ ਪਿਛਲੇ ਸਮੇਂ 'ਚ ਇਹਨਾਂ ਦੀਆਂ ਨੀਤੀਆਂ ਨੇ ਦਿਖਾਤਾ, ਜਾਂ ਸਾਡੇ ਬਜ਼ੁਰਗ ਜਿਹੜੇ ਸਾਡੇ ਵੱਡੀ ਉਮਰ ਦੇ ਆ ਉਹ ਅੱਜ ਇਹ ਗੱਲ ਸੱਥਾਂ 'ਚ ਚਰਚਾ ਕਰਦੇ ਆ, ਕਹਿੰਦੇ ਆ ਕਿ ਇਦੋਂ ਤਾਂ ਅੰਗਰੇਜ਼ ਹੀ ਚੰਗੇ ਸੀ। ਕਹਿਣ ਦਾ ਮਤਲਬ ਕੀ ਹੈ, ਕਾਨੂੰਨ ਵੀ ਜਿਹੜਾ ਸਾਡੇ ਦੇਸ਼ ਦਾ ਉਹ ਦੋ ਪੱਧਰਾਂ ਤੇ ਲਾਗੂ ਹੁੰਦਾ, ਗਰੀਬਾਂ ਲਈ, ਕਿਰਤੀਆਂ ਲਈ ਹੋਰ ਹੈ, ਅਮੀਰਾਂ ਲਈ ਹੋਰ ਆ। ਉਹ ਆਪਣੇ ਸਾਰਿਆਂ ਦੇ ਸਾਹਮਣੇ ਇੱਥੇ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਭੱਜ ਜਾਂਦੇ ਆ ਤੇ ਉਹਨਾਂ ਵਾਸਤੇ ਭਜਾ ਦਿੱਤੇ ਜਾਂਦੇ ਆ ਜੇ ਐਂ ਕਹਿਣਾ ਹੋਵੇ, ਤੇ ਦੂਜੇ ਪਾਸੇ ਕਿਸੇ ਕਿਰਤੀ ਦਾ ਦਸ ਵੀਹ ਹਜ਼ਾਰ ਦੀ ਕਿਸ਼ਤ ਟੁੱਟ ਜੇ, ਕਿਸੇ ਕਿਸਾਨ ਦੇ ਲੱਖ ਦੋ ਲੱਖ ਦਾ ਕਰਜ਼ਾ ਹੋਵੇ ਤੇ ਹੱਥ ਕੜੀਆਂ ਉਹਦੇ ਘਰੇ ਪਹੁੰਚ ਜਾਂਦੀਆਂ।
ਤੇ ਕਿਸ ਤਰ੍ਹਾਂ ਦਾ ਹੁਣ ਅਗਲਾ ਜਿਵੇਂ ਤੁਸੀਂ ਇੱਕੀ ਤਰੀਕ ਦਾ ਉਹ ਇਸ ਨਾਲ ਹੋਰ ਵੀ ਪ੍ਰੋਟੈਸਟ ਕੀਤਾ ਜਾਊਗਾ?
ਪਰ ਉਹ ਉਹ ਤਾਂ ਇੱਕ ਮੁੱਢਲਾ ਇਹ ਕਹਿ ਲਓ ਕਿ ਜਿਵੇਂ ਤਰਕਸ਼ੀਲ ਸੁਸਾਇਟੀ ਆ, ਜਮਹੂਰੀ ਅਧਿਕਾਰ ਸਭਾ ਨੇ ਇੱਕ ਪਹਿਲ ਕੀਤੀ ਆ, ਸਾਰੇ ਜਥੇਬੰਦੀਆਂ ਨੂੰ ਇਕੱਠੇ ਕੀਤਾ, ਤਾਂ ਇਸ ਤੋਂ ਬਾਅਦ ਇਹ ਸੰਘਰਸ਼ ਆ ਜਿਹੜਾ ਇਹ ਤਾਂ ਐ ਮੰਨ ਕੇ ਚੱਲੋ ਕਿ ਜਿਵੇਂ ਖੇਤੀ ਕਾਨੂੰਨਾਂ ਨੂੰ ਵਾਪਸ ਕਰਾਉਣ ਲਈ ਲੜਿਆ ਗਿਆ ਸੀ, ਉਸ ਪੱਧਰ ਤੇ ਲੜਿਆ ਜਾਣਾ।
ਸੋਹਣ ਸਿੰਘ ਮਾਝੀ, ਪ੍ਰਧਾਨ ਜਮਹੂਰੀ ਅਧਿਕਾਰ ਸਭਾ ਇਕਾਈ ਬਰਨਾਲਾ।
ਸੋਹਣ ਸਿੰਘ ਜੀ, ਜਿਹੜਾ ਅੱਜ ਦਾ ਕਿਸ ਤਰ੍ਹਾਂ ਜਥੇਬੰਦੀ ਦਾ ਸਾਥ ਰਿਹਾ ਤੇ ਕਿਸ ਕਿਸ ਮੁੱਦੇ ਨੂੰ ਲੈ ਕੇ ਅੱਜ ਇਹ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ?
ਸਾਡਾ ਬੇਸਿਕ ਜਿਹੜਾ ਦੋ ਮੁੱਦੇ ਸੀਗੇ ਅੱਜ ਦੇ, ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੇਖ ਹੁਸੈਨ ਨੂੰ ਜਿਹੜੀ ਯੂਏਪੀਏ ਦੇ ਅੰਡਰ ਲੈ ਕੇ ਜਾ ਰਹੇ ਨੇ, ਹੁਣ ਤੋਂ ਚੌਦਾਂ ਸਾਲ ਪੁਰਾਣੇ ਕੇਸ ਦੇ ਵਿੱਚ ਦੋ ਹਜ਼ਾਰ ਦਸ ਤੋਂ ਉਹਨਾਂ ਤੇ ਕੇਸ ਹੋਇਆ ਸੀਗਾ, ਜਿਹੜੇ ਉਧਰ ਉਹਨਾਂ ਤੇ ਹੁਣ ਲਾਗੂ ਕਰ ਰਹੇ ਨੇ। ਇਹ ਸਾਨੂੰ ਐਂ ਲੱਗਦਾ ਵੀ ਬਕਾਇਦਾ ਇਹ ਇੱਕ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਹੈ ਉਹਨਾਂ ਦੀ। ਦੂਸਰਾ, ਜਿਹੜੇ ਅੱਜ ਤੋਂ ਤਿੰਨ ਫੌਜਦਾਰੀ ਕੇਸ ਨੇ ਜਿਹੜੇ ਜਾਂ ਦੋ ਕਾਨੂੰਨ ਨੇ ਜਿਹੜੇ ਉਹ ਲਾਗੂ ਕਰਨ ਜਾ ਰਹੀ ਹੈ ਸਰਕਾਰ। ਅਸੀਂ ਜਮਹੂਰੀ ਅਧਿਕਾਰ ਸਭਾ ਤੇ ਤਰਕਸ਼ੀਲ ਸੁਸਾਇਟੀ ਪੰਜਾਬ ਸਾਥੀ, ਜਿੰਨੀਆਂ ਵੀ ਸਾਡੀਆਂ ਜਨਤਕ ਤੇ ਜਮਹੂਰੀ ਜਥੇਬੰਦੀਆਂ ਨੇ, ਚਾਲੀ ਦੇ ਲਗਭਗ ਅਸੀਂ ਇਕੱਤਰ ਹੋਏ ਸੀ। ਉਹਨਾਂ ਦੀ ਇਹ ਸਮਝ ਬਣਦੀ ਹੈ ਵੀ ਜਿਹੜੇ ਇਹ ਕਾਨੂੰਨ ਨੇ, ਇਹ ਲੋਕਾਂ ਨੂੰ ਜਿਹੜੀ ਮਾੜੀ ਮੋਟੀ ਬੋਲਣ ਦੀ ਆਵਾਜ਼ ਆਜ਼ਾਦੀ ਆ, ਉਹ ਵੀ ਖਤਮ ਕਰਨ ਜਾ ਰਹੇ ਨੇ। ਸੋ ਅਸੀਂ ਲੋਕਾਂ ਨੂੰ ਇਸ ਗੱਲ ਤੇ ਅਵੇਅਰ ਕਰਦੇ ਹਾਂ ਵੀ ਇਹ ਕਾਨੂੰਨਾਂ ਦਾ ਜਿਹੜਾ ਵਿਰੋਧ ਹੋਣਾ ਚਾਹੀਦਾ ਤੇ ਇਹ ਵਾਪਸ ਲੈਣੇ ਚਾਹੀਦੇ ਨੇ। ਜਿਵੇਂ ਪਹਿਲੋਂ ਤਿੰਨ ਖੇਤੀ ਕਾਨੂੰਨ ਨੇ, ਉਹ ਵੀ ਸਰਕਾਰ ਨੇ ਠੋਸੇ ਸੀ, ਉਸੇ ਢੰਗ ਨਾਲ ਇਹ ਜਿਹੜੇ ਕਾਨੂੰਨ ਨੇ ਸਾਡੀਆਂ ਜਿਹੜੀਆਂ ਆਜ਼ਾਦੀਆਂ ਨੇ, ਜਿਹੜੀਆਂ ਸਾਨੂੰ ਨਿਗੂਣੀਆਂ ਪਹਿਲਾਂ ਹੀ ਥੋੜ੍ਹੀਆਂ ਮਿਲੀਆਂ ਹੋਈਆਂ ਨੇ, ਉਹ ਵੀ ਖਤਮ ਹੋਣ ਜਾ ਰਹੀਆਂ ਨੇ। ਇੱਕ ਪੁਲਿਸ ਦਾ ਥਾਣੇਦਾਰ ਜਦੋਂ ਚਾਹੇ ਤੇ ਜਿਹੜਾ ਮਰਜ਼ੀ ਪਰਚਾ ਦਰਜ ਕਰ ਸਕਦਾ, ਨੱਬੇ ਨੱਬੇ ਦਿਨ ਤੱਕ ਤੁਸੀਂ ਥਾਣੇ 'ਚ ਪੁਲਿਸ ਰਿਮਾਂਡ ਤੇ ਰਹਿ ਸਕਦੇ ਹੋ। ਸੋ ਅਸੀਂ ਸੋਚਦੇ ਹਾਂ ਵੀ ਇਹ ਕਾਨੂੰਨ ਨੇ ਜਿਹੜੇ ਇਹ ਮਨੁੱਖੀ ਆਜ਼ਾਦੀਆਂ ਨੇ ਜਿੰਨੀਆਂ, ਉਹਨਾਂ ਨੂੰ ਖਤਮ ਕਰਨ ਵਾਲੇ ਨੇ ਤੇ ਇਹ ਵਾਪਸ ਹੋਣੇ ਚਾਹੀਦੇ ਨੇ।
ਤੇ ਕਿਸ ਤਰ੍ਹਾਂ ਅਗਲਾ ਪ੍ਰੋਟੈਸਟ ਹੋਊਗਾ ਜੀ?
ਅਸੀਂ ਦੇਖੋ, ਅੱਜ ਇਹ ਸਿੰਬੋਲਿਕ ਕੁਛ ਜਥੇਬੰਦੀਆਂ ਨੂੰ ਸੱਦਾ ਦਿੱਤਾ ਸੀਗਾ। ਅੱਜ ਅਸੀਂ ਮੰਗ ਪੱਤਰ ਦੇਵਾਂਗੇ ਤੇ ਕਾਨੂੰਨ ਦੀਆਂ ਕਾਪੀਆਂ ਸਾੜਾਂਗੇ। ਅਗਲਾ ਇੱਕੀ ਤਰੀਕ ਦਾ ਅਸੀਂ ਜਲੰਧਰ ਦੇ ਵਿੱਚ ਇੱਕ ਕਨਵੈਨਸ਼ਨ ਕਰਕੇ ਵੱਡੇ ਜਿਹੜੇ ਲੈਵਲ ਤੇ ਇਸ ਨੂੰ ਲੋਕਾਂ 'ਚ ਲੈ ਕੇ ਜਾਵਾਂਗੇ ਤੇ ਇੱਕ ਵੱਡਾ ਜਿਵੇਂ ਕਿਸਾਨ ਅੰਦੋਲਨ ਚੱਲਿਆ ਸੀ, ਇਸ ਕਿਸਮ ਦਾ ਕੋਈ ਅੰਦੋਲਨ ਖੜਾ ਕਰਨ ਦੀ ਜਿਹੜੀ ਸਾਡੀ ਹੈਗੀ ਹੈ, ਤਾਂ ਕਿ ਇਹ ਕਾਨੂੰਨ ਨੇ ਜਿਹੜੇ ਵਾਪਸ ਹੋ ਸਕਣ ਤੇ ਅਰੁੰਧਤੀ ਰਾਏ ਤੇ ਸ਼ੇਖ ਹੁਸੈਨ ਜਿਹੜੇ ਸਾਡੇ ਪ੍ਰੋਫੈਸਰ ਨੇ, ਜਿਹੜਾ ਉਹਨਾਂ ਤੇ ਯੂਏਪੀਏ ਤੇ ਤਹਿਤ ਪਰਚਾ ਦਰਜ ਹੋ ਰਿਹਾ, ਉਹ ਵਾਪਸ ਹੋ ਸਕਣ।
ਕਿੰਨੇ ਕੁ ਜਥੇਬੰਦੀ ਅੱਜ ਇਕੱਠੀਆਂ ਹੋਈਆਂ ਜੀ?
ਅੱਜ ਸਾਡੇ ਕੋਲੇ ਉਨੱਤੀ ਜਥੇਬੰਦੀਆਂ ਦੇ ਸਾਈਨ ਹੋ ਚੁੱਕੇ ਨੇ ਤੇ ਬਾਕੀ ਹੋ ਸਕਦਾ ਦੋ ਚਾਰ ਜਥੇਬੰਦੀਆਂ ਹਜੇ ਰਹਿੰਦੀਆਂ ਹੁਣ, ਲੇਟ ਆਏ ਨੇ ਜਿਹੜੇ। ਤੇ ਇਹ ਇਹ ਅੱਜ ਦੀ ਸਾਡੀ ਹੈਗੀ ਆ। ਤੇ ਜਿਵੇਂ ਮੌਸਮ ਦਾ ਚੱਲਦਾ ਸੀਗਾ ਵੀ ਸ਼ਾਇਦ ਮੀਂਹ ਮੂੰਹ ਵਾਲਾ ਕਰਕੇ ਅਸੀਂ ਵੱਡਾ ਇਕੱਠ ਕਰਨ ਦੀ ਵੀ ਨਹੀਂ ਕੋਸ਼ਿਸ਼ ਕੀਤੀ ਤੇ ਸਾਡੇ ਸਿੰਬੋਲਿਕ ਸੱਦੇ ਤੇ ਇਹ ਲੋਕ ਆਪਣੇ ਆਪ ਪਹੁੰਚੇ ਨੇ।
ਮੇਰਾ ਨਾਮ ਪਰਮਜੀਤ ਕੌਰ ਹੈ। ਇਹਦੇ ਵਿੱਚ ਨਾ ਸਾਡੇ ਤਰਕਸ਼ੀਲ ਸੁਸਾਇਟੀ ਪੰਜਾਬ ਤੇ ਜਮਹੂਰੀ ਅਧਿਕਾਰ ਸਭਾ punjab, ਇਹਦੇ ਇਹਨਾਂ ਦੀ ਅਗਵਾਈ ਦੇ ਵਿੱਚ ਬਾਕੀ ਸਾਰੀਆਂ ਜਨਤਕ ਜਥੇਬੰਦੀਆਂ ਨੇ ਛੱਬੀ ਤਰੀਕ ਨੂੰ ਪੰਜਾਬ ਪੱਧਰ ਦੀ ਸਾਡੀ ਤਰਕਸ਼ੀਲ ਭਵਨ ਦੇ ਵਿੱਚ ਮੀਟਿੰਗ ਹੋਈ ਸੀ। ਉੱਥੇ ਉਹਨਾਂ ਦੇ ਮੁਤਾਬਕ ਇਹ ਤੈਅ ਹੋਇਆ ਸੀ ਕਿ ਇੱਕ ਤਰੀਕ ਨੂੰ ਸਾਰੇ ਜਿਹੜੀਆਂ ਹੈਗੀਆਂ ਨੇ ਕਾਲੇ ਕਾਨੂੰਨ ਜੋ ਨਵੇਂ ਥੋਪੇ ਜਾ ਰਹੇ ਨੇ, ਉਹਨਾਂ ਦੇ ਪ੍ਰੋਟੈਸਟ ਕੀਤੇ ਜਾਣਗੇ, ਕਾਪੀਆਂ ਸਾੜੀਆਂ ਜਾਣਗੀਆਂ ਤੇ ਇੱਕ ਇਹ ਹੈ ਵੀ ਜਿਹੜਾ ਲੋਕਾਂ ਦੇ ਵਿੱਚ ਪਹਿਲਾਂ ਤੋਂ ਜਿਹੜਾ ਜ਼ਬਰ ਹੋ ਰਿਹਾ ਹੋ ਰਿਹਾ ਉਦੋਂ ਵੀ ਸਖਤ ਕਾਨੂੰਨ ਨੇ ਜਿਹੜੇ ਇਹ ਸਾਡੇ ਤੇ ਥੋਪੇ ਜਾ ਰਹੇ ਨੇ। ਇਸ ਕਰਕੇ ਅਸੀਂ ਲੋਕਾਂ ਨੂੰ ਪਹਿਲਾਂ ਹੀ ਅਵੇਅਰ ਕਰਨ ਦੀ ਖਾਤਰ ਮਤਲਬ ਸਾਰੀਆਂ ਜਨਤਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਸੀ ਵੀ ਇੱਕ ਤਰੀਕ ਨੂੰ ਸਾਰੇ ਜ਼ਿਲ੍ਹਾ ਪੱਧਰਾਂ ਤੇ ਇਕੱਠੇ ਹੋ ਕੇ ਤੇ ਰੋਸ ਮਾਰਚ ਵੀ ਕੀਤਾ ਜਾਊ ਤੇ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਦੂਸਰੀ ਗੱਲ, ਜਿਹੜਾ ਇੱਕ ਦੋ ਹਜ਼ਾਰ ਦਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਮਤਲਬ ਮਸ਼ਹੂਰ ਲੋਕ ਕਾਰਕੁਨ ਨੇ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੇਖ ਸਾਹਿਬ ਤੇ ਚੌਦਾਂ ਸਾਲਾਂ ਬਾਅਦ ਉਹਨਾਂ ਤੇ ਵੀ ਮਤਲਬ ਇੱਕ ਉਹਨਾਂ ਦੀ ਬੋਲਣ ਦੇ ਵਿੱਚ ਜਿਹੜਾ ਅੱਜ ਤੋਂ ਚੌਦਾਂ ਸਾਲ ਪਹਿਲਾਂ ਬੋਲਿਆ ਸੀ, ਉਹ ਤੇ ਉਹਨਾਂ ਨੇ ਇਹ ਤੇ ਲਾ ਕੇ ਯੂਏਪੀਏ ਲਾ ਕੇ ਉਹਨਾਂ ਤੇ ਕੇਸ ਦਰਜ ਕੀਤਾ। ਨਾਲ ਅਸੀਂ ਉਹੀ ਇੱਕ ਤਰ੍ਹਾਂ ਦਾ ਉਹ ਫਾਸੀਵਾਦ ਦਾ ਆਗਮਨ ਹੈ ਤੇ ਅਸੀਂ ਇਹ ਉਹ ਕੇਸ ਰੱਦ ਕਰਨ ਦੀ ਵੀ ਮੰਗ ਕਰਦੇ ਹਾਂ ਤੇ ਜਿਹੜੇ ਇਹ ਕਾਲੇ ਕਾਨੂੰਨ ਨੇ ਇਹਨਾਂ ਦਾ ਵੀ ਵਿਰੋਧ ਕਰਦੇ ਹਾਂ। ਅੱਜ ਦੇ ਦਿਨ ਦੇ ਵਿੱਚ ਅਸੀਂ ਇਹਨੂੰ ਡੀਸੀ ਦਫ਼ਤਰ ਤੱਕ ਰੋਸ ਮਾਰਚ ਕਰਾਂਗੇ, ਉੱਥੇ ਕਾਪੀਆਂ ਫੂਕਾਂਗੇ ਤੇ ਉਹਨਾਂ ਨੂੰ ਮੈਮੋਰੈਂਡਮ ਦੇਵਾਂਗੇ। ਇਸ ਤੋਂ ਅੱਗੇ ਜਿਹੜਾ ਵੀ ਸਾਡਾ ਪ੍ਰੋਗਰਾਮ ਇੱਕੀ ਤਰੀਕ ਨੂੰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਵੱਡੀ ਕਾਨਫਰੰਸ ਹੋ ਰਹੀ ਹੈ ਪੰਜਾਬ ਪੱਧਰ ਦੀ, ਉਸ ਤੋਂ ਅੱਗੇ ਵੀ ਜੋ ਸਾਨੂੰ ਸੱਦਾ ਆਊਗਾ ਅਸੀਂ ਉਹ ਅੱਗੇ ਦੀ ਅੱਗੇ ਪ੍ਰੋਟੈਸਟ ਕਰਦੇ ਰਵਾਂਗੇ।